ਦੋਸਤੋ ਨਾ, ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਪਾਕਿਸਤਾਨ ਦੇ ਕਮੇਡੀਅਨ ਐਕਟਰ ਜਨਾਬ Iftikhar Thakur ਦਾ। ਮੈਂ ਕੱਲ੍ਹ ਹੀ ਵੇਖਿਆ, ਉਹ ਇੱਕ ਟੀਵੀ ਸ਼ੋਅ ਵਿੱਚ ਬੈਠੇ ਨਾ ਇੰਡੀਅਨ ਨੂੰ ਧਮਕੀ ਲਗਾ ਰਹੇ ਨੇ। ਕਹਿੰਦਾ, "मेरा इंडियन को कहना है कि अगर हवा में से आओगे तो उड़ा दिए जाओगे, समुंदर में से आओगे तो डुबो दिए जाओगे, ज़मीन में से आओगे तो मिटा दिए जाओगे।" ਮੈਨੂੰ ਹੈਰਾਨੀ ਬੜੀ ਹੋਈ ਉਹਨਾਂ ਦੀ ਇਹ ਗੱਲ ਸੁਣ ਕੇ। ਹੁਣ ਗੱਲ ਇਹ ਨਹੀਂ ਕਿ ਇੰਡੀਆ ਵਿੱਚ ਕੋਈ ਇਹੋ ਜਿਹੀ ਜਿਹੜੀ ਭਾਸ਼ਾ ਨਹੀਂ ਵਰਤ ਰਿਹਾ। ਬਹੁਤ ਲੋਕ ਹਨ ਜੋ ਇਸ ਤੋਂ ਵੀ ਕੌੜੀ ਅਤੇ ਸਖਤ ਸਖਤ ਭਾਸ਼ਾ ਦੀ ਵਰਤੋਂ ਕਰ ਰਹੇ ਪਾਕਿਸਤਾਨ ਬਾਰੇ। ਜੇ ਮੈਂ ਆਪਣੀ ਗੱਲ ਕਰਾਂ, ਮੈਂ ਤਾਂ ਇਹੋ ਜਿਹੇ ਲੋਕਾਂ ਦੀ ਵਿਚਾਰਧਾਰਾ ਨੂੰ ਕਦੇ ਐਂਡੋਰਸ ਨਹੀਂ ਕਰਦਾ, ਕਿਉਂਕਿ ਮੇਰੇ ਲਈ ਪੰਜਾਬ ਪਹਿਲਾਂ ਹੈ, ਬਾਕੀ ਹਰ ਮਸਲਾ ਬਾਅਦ ਵਿੱਚ ਹੈ। ਜਦੋਂ ਮੈਂ ਪੰਜਾਬ ਦੀ ਗੱਲ ਕਰਦਾ ਹਾਂ, ਮੈਂ ਪੰਜਾਬ ਬਾਰੇ ਸੋਚਦਾ ਹਾਂ ਤੇ ਮੈਂ ਸਰਹੱਦ ਨੂੰ ਮਨਫੀ ਕਰਕੇ ਸੋਚਦਾ। ਮੇਰੇ ਲਈ ਚੜ੍ਹਦੇ ਲਹਿੰਦੇ ਪੰਜਾਬ ਦਾ ਜਿਹੜਾ ਫਰਕ ਹੈ, ਉਹ ਨਹੀਂ ਰਹਿੰਦਾ ਫਿਰ। ਚੜ੍ਹਦੇ ਪੰਜਾਬ ਵਾਂਗ ਮੇਰੇ ਲਹਿੰਦੇ ਪੰਜਾਬ ਵਿੱਚ ਵੀ ਬੜੇ ਪਿਆਰੇ ਦੋਸਤ ਹਨ, ਬੜੇ ਨਫੀਸ ਦੋਸਤ ਹਨ, ਜਿਹੜੇ ਮਨਾਂ ਮੂੰਹੀਂ ਪਿਆਰ ਦਿੰਦੇ ਹਨ। ਹੁਣ ਗੱਲ ਕਰਦਾ ਮੈਂ Iftikhar Thakur ਦੀ। ਇਸ ਵਿੱਚ ਕੋਈ ਸ਼ੱਕ ਨਹੀਂ, ਉਹ ਬਾਕਮਾਲ ਅਦਾਕਾਰ ਹਨ, ਕਮੇਡੀਅਨ ਬੜੇ ਵਧੀਆ ਹਨ, ਮੇਰੇ ਪਸੰਦੀਦਾ ਵੀ ਹਨ, ਮੈਂ ਪਸੰਦ ਕਰਦਾ ਉਹਨਾਂ ਨੂੰ। ਜਦੋਂ ਅਮਰਿੰਦਰ ਗਿੱਲ ਦੀ ਟੀਮ ਨੇ ਇਹ ਜੁਆਇੰਟ ਐਡਵੈਂਚਰ ਚੱਲ ਮੇਰਾ ਪੁੱਤ ਜਿਹੜੀ ਮੂਵੀ ਹੈ ਉਸ ਤੋਂ ਸ਼ੁਰੂ ਕੀਤਾ ਸੀ ਨਾ, ਜਿਸ ਵਿੱਚ ਲਹਿੰਦੇ ਚੜ੍ਹਦੇ ਪੰਜਾਬ ਦੇ ਕਲਾਕਾਰਾਂ ਨੇ ਪਹਿਲੀ ਵਾਰ ਜਿਹੜਾ ਇਕੱਠੇ ਪਰਦੇ 'ਤੇ ਕੰਮ ਕੀਤਾ ਸੀ, ਤਾਂ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਪਰਸਨਲੀ ਬਹੁਤ ਖੁਸ਼ੀ ਹੋਈ ਸੀ। ਮੈਂ ਪਹਿਲਾਂ ਹੀ ਇਹ ਜਿਹੜੀ ਸੋਚ ਰੱਖਦਾ ਸੀ ਕਿ ਯਾਰ, ਇੱਦਾਂ ਦੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਹਨ ਜਿਸ ਵਿੱਚ ਲਹਿੰਦੇ ਚੜ੍ਹਦੇ ਪੰਜਾਬ ਦੇ ਜਿਹੜੇ ਕਲਾਕਾਰ ਆ ਉਹ ਇਕੱਠੇ ਕੰਮ ਕਰਨ, ਇਕੱਠੇ ਸਾਨੂੰ ਉਹਨਾਂ ਦੀਆਂ ਫਿਲਮਾਂ ਵੇਖਣ ਨੂੰ ਮਿਲਣ। ਉਹ ਫਿਲਮ ਬਣੀ ਜਿਸ ਵਿੱਚ ਠਾਕੁਰ ਸਾਹਿਬ ਦੇ ਨਾਲ ਨਾਲ ਲਹਿੰਦੇ ਪੰਜਾਬ ਤੋਂ ਹੋਰ ਕਲਾਕਾਰਾਂ ਨੇ ਵੀ ਕੰਮ ਕੀਤਾ, ਜਿਸ ਵਿੱਚ ਜਨਾਬ ਨਾਸਰ ਚਿਨਿਓਟੀ ਸਾਹਿਬ, ਅਕਰਮ ਉਦਾਸ ਵੀ ਸ਼ਾਮਲ ਸਨ। ਉਸ ਫਿਲਮ ਦੇ ਨਾਲ ਨਾ ਇਹਨਾਂ ਕਲਾਕਾਰਾਂ ਦਾ ਦਾਇਰਾ ਜਿਹੜਾ ਲਹਿੰਦੇ ਪੰਜਾਬ ਦੀ ਸਟੇਜ ਦੀ ਜਿਹੜੀ ਇੱਕ ਵਲਗਰ ਕਮੇਡੀ ਹੈ, ਉਸ ਤੋਂ ਉੱਠ ਕੇ ਪੂਰੀ ਦੁਨੀਆ ਦੇ ਪੰਜਾਬੀਆਂ ਤੱਕ ਪਹੁੰਚਿਆ। ਇਸ ਤੋਂ ਇਨਕਾਰ ਨਹੀਂ ਕਰ ਸਕਦੇ। ਉਸ ਤੋਂ ਬਾਅਦ ਇਹਨਾਂ ਗਿੱਪੀ ਗਰੇਵਾਲ ਸਮੇਤ ਅਨੇਕਾਂ ਹੋਰ ਜਿਹੜੇ ਫਿਲਮ ਮੇਕਰ ਹੈਗੇ, ਉਹਨਾਂ ਨਾਲ ਕੰਮ ਕੀਤਾ। ਇਹ ਸਾਰੇ ਟੈਲੈਂਟਡ ਹਨ, ਮੈਂ ਇਹ ਨਹੀਂ ਕਹਿੰਦਾ, ਕੋਈ ਸ਼ੱਕ ਨਹੀਂ, ਇਹਨਾਂ ਦਾ ਕੰਮ ਸਲਾਹਿਆ ਵੀ ਗਿਆ। ਜਦੋਂ ਵੀ ਕਿਤੇ ਇੰਡੀਆ ਪਾਕਿਸਤਾਨ ਦੇ ਹਾਲਾਤ ਵਿਗੜਦੇ ਹਨ ਤਾਂ ਇੰਡੀਆ ਵਿੱਚ ਹਮੇਸ਼ਾ ਕੁਝ ਲੋਕਾਂ ਵੱਲੋਂ ਆਵਾਜ਼ ਉੱਠਦੀ ਹੈ ਕਿ ਜਿਹੜੇ ਪਾਕਿਸਤਾਨੀ ਕਲਾਕਾਰ ਹਨ ਉਹਨਾਂ ਨੂੰ ਕਹਿੰਦੇ ਬੈਨ ਕੀਤਾ ਜਾਵੇ, ਇਹਨਾਂ ਨੂੰ ਕੰਮ ਨਾ ਦੇਵੋ। ਉਦੋਂ ਜਿਹੜੇ ਫਿਰ ਇਹੋ ਜਿਹੇ ਹੁੰਦੇ ਨਾ Iftikhar Thakur ਵਰਗੇ ਲੋਕ, ਮੈਂ ਸੁਣਿਆ ਇਹ ਲੋਕ ਬੜੇ ਲਿਬਰਲ ਬਣ ਜਾਂਦੇ ਨੇ। ਉਦੋਂ ਇਹ ਕਹਿੰਦੇ ਹਨ ਕਿ ਕਲਾਕਾਰਾਂ ਦੀ ਕਹਿੰਦੇ ਸਰਹੱਦ ਹੀ ਨਹੀਂ ਹੁੰਦੀ, ਉਹ ਤਾਂ ਪੂਰੀ ਦੁਨੀਆ ਲਈ ਸਾਂਝੇ ਹੁੰਦੇ ਹਨ ਤੇ ਕਲਾਕਾਰਾਂ ਨਾਲ ਇਹ ਨਹੀਂ ਹੋਣਾ ਚਾਹੀਦਾ। ਮੇਰਾ ਠਾਕਰ ਸਾਹਿਬ ਨੂੰ ਸਵਾਲ ਹੈ ਕਿ ਮੀਡੀਆ ਤੇ ਬੈਠੇ ਲੋਕਾਂ ਨੂੰ ਛੱਡੋ, ਭਾਰਤ ਵਿੱਚ ਕਿਹੜਾ ਆਰਟਿਸਟ ਆ, ਕੋਈ ਇੱਕ ਦੱਸ ਦਿਓ ਜਿਸ ਨੇ ਪਾਕਿਸਤਾਨ ਲਈ ਤੁਹਾਡੇ ਵਰਗੀ ਜ਼ਬਾਨ ਦੀ ਵਰਤੋਂ ਕੀਤੀ ਹੋਵੇ। ਕੀ ਤੁਸੀਂ ਸ਼ਾਹਰੁਖ ਖਾਨ ਹੋ ਗਿਆ, ਸਾਡੇ ਸਲਮਾਨ ਖਾਨ ਹੋ ਗਿਆ ਜਾਂ ਹਰਿਤਿਕ ਰੋਸ਼ਨ ਹੋ ਗਿਆ, ਇਹੋ ਜਿਹੇ ਜਿਹੜੇ ਕਲਾਕਾਰ ਨੇ, ਤੁਸੀਂ ਉਹਨਾਂ ਨਾਲੋਂ ਵੱਡੇ ਹੋ?
ਭਾਰਤ ਦੇ ਕਲਾਕਾਰਾਂ ਨੇ ਮਰਨ ਵਾਲਿਆਂ ਨਾਲ ਦੁੱਖ ਜ਼ਾਹਰ ਕੀਤਾ ਹੈ, ਅੱਤਵਾਦ ਦੀ ਮਜ਼ੱਮਤ ਕੀਤੀ ਹੈ, ਪਰ ਕਿਸੇ ਨੇ ਇਹ ਨਹੀਂ ਕਿਹਾ ਕਿ ਪਾਕਿਸਤਾਨ ਨੂੰ ਉਡਾ ਦਿਆਂਗੇ, ਮਿਟਾ ਦਿਆਂਗੇ, ਜਿਹੜੀ ਭਾਸ਼ਾ ਤੁਸੀਂ ਵਰਤ ਰਹੇ ਹੋ। ਜਿਨ੍ਹਾਂ ਨੇ ਤੁਹਾਨੂੰ ਕੰਮ ਦਿੱਤਾ, ਅਮਰਿੰਦਰ ਗਿੱਲ ਹੋ ਗਿਆ, ਆਪਣਾ ਕਰਮਜੀਤ ਅਨਮੋਲ, ਗਿੱਪੀ ਗਰੇਵਾਲ, ਦਲਜੀਤ ਦੋਸਾਂਝ, ਕਿਸੇ ਇੱਕ ਨੇ ਵੀ ਤੁਹਾਡੇ ਵਾਂਗ ਪਾਕਿਸਤਾਨ ਜਾਂ ਪਾਕਿਸਤਾਨੀਆਂ ਵਿਰੁੱਧ ਜ਼ਹਿਰ ਉਗਲਿਆ? ਕਿਸੇ ਇੱਕ ਦਾ ਨਾਮ ਦੱਸੋ, ਤੁਹਾਡੇ ਵਾਲੀ ਭਾਸ਼ਾ ਕਿਸੇ ਨੇ ਵਰਤੀ ਹੈ? ਇੱਥੋਂ ਪਤਾ ਲੱਗਦਾ ਕਿ ਤੁਸੀਂ ਕਿੰਨੀ ਛੋਟੀ ਸੋਚ ਦੇ ਮਾਲਕ ਹੋ। ਤੁਹਾਡੇ ਵਰਗੇ ਲੋਕਾਂ ਦੀਆਂ ਇਹੋ ਜਿਹੀਆਂ ਮਾਰੀਆਂ ਚਵਲਾਂ ਕਰਕੇ ਜਿਹੜੇ ਸਾਡੇ ਭਾਰਤ ਦੇ ਕਲਾਕਾਰ ਨੇ, ਉਹਨਾਂ ਨੂੰ ਤਾਨੇ ਮਿਹਣੇ ਸੁਣਨੇ ਪੈਂਦੇ ਆ। ਲੋਕ ਕਹਿੰਦੇ ਯਾਰ ਤੁਸੀਂ ਪਾਕਿਸਤਾਨ ਦੇ ਖਿਲਾਫ ਇੱਕ ਵਰਡ ਨਹੀਂ ਬੋਲਦੇ, ਤੁਸੀਂ ਉਹਨਾਂ ਦੇ ਲੋਕਾਂ ਨੂੰ ਕੰਮ ਦਿੰਦੇ ਹੋ ਅਤੇ ਨਾਲੇ ਉਹ ਭਾਰਤ ਵਿੱਚੋਂ ਪੈਸਾ ਕਮਾ ਰਹੇ ਹਨ ਅਤੇ ਨਾਲੇ ਸਾਡੇ ਲੋਕਾਂ ਖਿਲਾਫ ਉੱਥੇ ਜ਼ਹਿਰ ਉਗਲਦੇ ਹਨ। ਇਹ ਉਹਨਾਂ ਨੂੰ ਸੁਣਨਾ ਪੈਂਦਾ ਤੁਹਾਡੇ ਵਰਗੀ, ਖਾਸ ਕਰਕੇ Iftikhar Thakur ਦੇ ਬੰਦੇ ਵਰਗੀ ਸੋਚ ਕਰਕੇ। ਤੁਹਾਡੇ ਪਾਕਿਸਤਾਨ ਦੇ ਲੋਕ ਤੁਹਾਡੇ ਬਾਰੇ ਕੀ ਰਾਏ ਰੱਖਦੇ ਹਨ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਉਹ ਕਹਿੰਦੇ ਚੜ੍ਹਦੇ ਪੰਜਾਬ ਵਾਲਿਆਂ ਨੇ ਭੰਡਾਂ ਦਾ ਦਿਮਾਗ ਖਰਾਬ ਕਰਤਾ। ਇਹ 100-100 ਰੁਪਈਏ ਤੇ ਕਹਿੰਦੇ ਸਟੇਜਾਂ 'ਤੇ ਗੰਦੀਆਂ ਤੇ ਵਲਗਰ ਜੁਗਤਾਂ ਕਰਦੇ ਸੀ, ਤੁਸੀਂ ਇਹਨਾਂ ਨੂੰ ਪੈਸੇ ਵਾਲੇ ਕਰਤਾ, ਕਹਿੰਦੇ ਹੁਣ ਇਹ ਬੰਦੇ ਨੂੰ ਬੰਦਾ ਨਹੀਂ ਸਮਝਦੇ। ਇਹ ਪਾਕਿਸਤਾਨੀ ਲੋਕਾਂ ਦਾ ਕਹਿਣਾ ਤੁਹਾਡੇ ਬਾਰੇ। ਤੁਹਾਨੂੰ ਚੜ੍ਹਦੇ ਪੰਜਾਬ ਦੇ ਕਲਾਕਾਰਾਂ ਨਾਲ ਕੰਮ ਕਰਨ ਤੋਂ ਪਹਿਲਾਂ ਲੋਕ ਐਕਟਰ ਨਹੀਂ ਸੀ ਸਮਝਦੇ, ਇਹ ਸੱਚ ਕਬੂਲੋ। ਲੋਕ ਕਹਿੰਦੇ ਸੀ ਇਹ ਭੰਡ ਨੇ। ਵਧੀਆ ਲੱਗਦਾ ਤੁਸੀਂ ਉਸ ਮੰਚ ਤੋਂ ਕੋਈ ਮੁਹੱਬਤ ਦਾ, ਕੋਈ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ। ਆਪਣੇ ਮੁਲਕ ਦੇ ਹੱਕ ਵਿੱਚ ਖੜ੍ਹਨਾ, ਉਸ ਦੀ ਗੱਲ ਕਰਨੀ ਤੁਹਾਡਾ ਫਰਜ਼ ਬਣਦਾ, ਉਸ 'ਤੇ ਕੋਈ ਇਤਰਾਜ਼ ਨਹੀਂ। ਤੁਸੀਂ ਕਹਿ ਸਕਦੇ ਸੀ ਕਿ ਇੰਡੀਆ ਜੇਕਰ ਹਮਲਾ ਕਰਦਾ ਹੈ ਤਾਂ ਸਾਡੇ ਮੁਲਕ ਦੀ ਜਿਹੜੀ ਫੌਜ ਹੈ ਜਵਾਬ ਦੇਣ ਨੂੰ ਤਿਆਰ ਹੈ, ਇਹ ਗੱਲ ਕੀਤੀ ਜਾ ਸਕਦੀ ਸੀ। ਪਰ ਤੁਸੀਂ ਇੰਡੀਆ ਨਹੀਂ, ਇੰਡੀਅਨ ਸ਼ਬਦ ਵਰਤਿਆ ਕਿ ਮੇਰਾ ਇੰਡੀਅਨ ਨੂੰ ਕਹਿਣਾ ਹੈ ਕਿ ਅਸੀਂ ਉਡਾ ਦਿਆਂਗੇ, ਮਿਟਾ ਦਿਆਂਗੇ, ਆਹ ਭਾਸ਼ਾ ਤੁਸੀਂ ਵਰਤੀ। ਇੰਡੀਅਨ ਵਿੱਚ ਉਹ ਲੋਕ ਵੀ ਸ਼ਾਮਲ ਹਨ ਜਿਨ੍ਹਾਂ ਤੁਹਾਨੂੰ ਉਸ ਸਟੇਜ ਤੋਂ ਚੱਕਿਆ ਜਿੱਥੇ ਤੁਸੀਂ ਮਾਵਾਂ ਭੈਣਾਂ ਦੀਆਂ ਗੰਦੀਆਂ ਜੁਗਤਾਂ ਕਰਦੇ ਸੀ, ਜਿੱਥੇ ਕੋਈ ਪਰਿਵਾਰ ਵਾਲਾ ਤੁਹਾਡੇ ਸ਼ੋਅ ਦੇ ਵਿੱਚ ਵੜਦਾ ਨਹੀਂ ਸੀ। ਅੱਜ ਤੁਸੀਂ ਸੂਟ ਬੂਟ ਪਾ ਕੇ ਜੈਂਟਲਮੈਨ ਬਣ ਕੇ ਇੱਕ ਸ਼ੋਅ 'ਚ ਬੈਠ ਕੇ ਤੁਸੀਂ ਉਸੇ ਇੰਡੀਅਨਸ ਨੂੰ ਧਮਕੀਆਂ ਲਗਾ ਰਹੇ ਹੋ, ਆਪਣੀ ਨਫ਼ਰਤ ਝਾੜ ਰਹੇ ਹੋ ਕਿ ਮਿਟਾ ਦਿਆਂਗੇ, ਉਡਾ ਦਿਆਂਗੇ, ਅਸੀਂ ਇਹ ਕਰ ਦਿਆਂਗੇ। ਇੱਕ ਪੰਜਾਬੀ ਦੀ ਕਹਾਵਤ ਹੈ ਕਿ ਖੋਤੇ ਨੂੰ ਘਿਓ ਨਹੀਂ ਪਚਦਾ। ਤੁਹਾਨੂੰ ਇੰਡੀਅਨ ਖਾਸ ਕਰਕੇ ਚੜ੍ਹਦੇ ਪੰਜਾਬ ਵਾਲਿਆਂ ਵੱਲੋਂ ਜਿਹੜੀ ਇੱਜ਼ਤ ਦਿੱਤੀ ਨਾ, ਉਹ ਨਹੀਂ ਪਚੀ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਹੋਰ ਕਿਸੇ ਦਾ ਇਹੋ ਜਿਹਾ ਬਿਆਨ ਨਹੀਂ ਆਇਆ, ਪਰ ਇਸ ਟਾਈਮ ਤੁਹਾਡਾ ਫਰਜ਼ ਬਣਦਾ ਕੋਈ ਪਿਆਰ ਦਾ, ਕੋਈ ਮੁਹੱਬਤ ਦਾ ਸੰਦੇਸ਼ ਦੇਈਏ, ਨਾ ਕਿ ਨਫ਼ਰਤ ਝਾੜੀਏ। ਧੰਨਵਾਦ।